ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਸੁਣਾਓ ਫਤਿਹ ਵੀਰ, ਕੀ ਹਾਲ ਚਾਲ ਜੀ?
ਵਧੀਆ।
ਠੀਕ ਠਾਕ। ਉੱਠ ਕੇ ਆਪਣੀ ਟੌਰ ਵਿਖਾਓ ਇੱਕ ਵਾਰੀ, ਉੱਠ ਕੇ ਆਪਣੀ ਟੌਰ ਵਿਖਾਓ। ਬੈੱਡ ਤੇ ਖਲੋ ਕੇ, ਬੈੱਡ ਤੇ, ਬੈੱਡ ਤੇ ਉੱਪਰ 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 ਖਲੋ ਕੇ ਟੌਰ ਚੈੱਕ ਕਰੋ ਮੁੰਡੇ ਦੀ ਟੌਰ ਵੇਖੋ। ਕੱਲ ਇਹਨੇ ਮੈਂ ਕੱਪੜੇ ਲੈ ਕੇ ਦਿੱਤੇ, ਫਤਿਹ ਆਂਦਾ ਮੰਮਾ ਵਾਓ ਕਾਲੀ ਪੈਂਟ ਕਾਲੀ ਦਸਤਾਰ ਆਹ ਚੰਗਾ ਕੀਤਾ ਜੀ ਆਂਦਾ। ਫਤਿਹ ਕਿੱਥੇ ਚੱਲੇ ਆ?
ਸਾਰਿਆਂ ਵਾਸਤੇ ਸਰਪ੍ਰਾਈਜ਼ ਵਾ।
ਸਾਰਾ ਵਾਸਤੇ ਇੱਕ ਸਰਪ੍ਰਾਈਜ਼ ਵਾ। ਕੀ ਸਰਪ੍ਰਾਈਜ਼ ਉੱਥੇ ਜਾ ਕੇ ਦੱਸਣਾ ਵਾ?
ਹਾਂ।
ਤੁਸੀਂ ਚੱਲੇ ਜੇ ਨਾਲ ਮੰਮਾ ਦੇ? ਕੌਣ ਕੌਣ ਚੱਲਿਆ ਵਾ?
ਸਾਬੀ।
ਹਾਂ ਪਾਪਾ। ਸਾਬੀ ਕੀ ਹੁੰਦਾ? ਪਾਪਾ ਜੀ।
ਪਾਪਾ ਜੀ ਚੱਲੇ ਨਾਲ ਮੰਮਾ ਜੀ ਨਾਲ ਫਿੱਤੇ ਵੀ।
ਹਾਂ। ਚੱਲ ਫਿੱਤੇ ਵੀ ਠੀਕ ਹੈ। ਤੇ ਫਤਿਹ ਦੀ ਪੂਰੀ ਟੌਰ ਆ ਨਾ ਫਿਰ ਅੱਜ?
ਹਾਂ।
ਤੇ ਫਿਰ ਮੰਮਾ ਵੀ ਟੌਰ ਮਾਰ ਲੇ।
ਹਾਂ।
ਤੁਹਾਨੂੰ ਨਾ ਹੌਲੀ ਪਤਾ ਲੱਗੂਗਾ ਠਹਿਰ ਕੇ ਕਿ ਆਪਾਂ ਕਿੱਥੇ ਚੱਲੇ ਆ।
ਮੈਂ ਅੱਜ ਬੋਲਿਆ।
ਬੂਟ ਪਾਉਣੇ ਆ ਹਜੇ ਫਤਿਹ ਨੇ ਤੇ ਕੀ ਕੰਮ ਆ। ਓਕੇ ਠਹਿਰ ਕੇ ਮੰਮਾ ਵੀ ਤਿਆਰ ਹੋ ਜੇ।
ਠਹਿਰ ਕੇ ਜਾਣਾ ਅੱਜ।
ਓਕੇ ਬੈਠੋ ਤੁਸੀਂ ਇੱਥੇ।
ਨਾ ਨਾ।
ਚੱਲੇ ਆ।
ਲਓ ਜੀ, ਸੁੱਖ ਵੀ ਹੋ ਗਈ ਆ ਤਿਆਰ।
ਫਤਿਹ ਵੀ
ਇੱਧਰ ਸਾਡੇ ਫਤਿਹ ਦੀ ਟੌਰ ਵੇਖ ਲਓ। ਤੇ ਅੱਜ ਫਤਿਹ ਨੇ ਤੁਹਾਨੂੰ ਦੇਣਾ ਵਾ ਕੁਝ ਸਰਪ੍ਰਾਈਜ਼।
ਆਹ ਗਿਫਟ ਮੈਨੂੰ ਪਹਿਲਾਂ ਹੀ ਮਿਲ ਗਿਆ ਵਾ।
ਇਹ ਇਹ ਕਿੰਨੇ ਦਿੱਤਾ ਗਿਫਟ? ਇਹ ਵੀ ਆਪਾਂ ਲਾਉਣ ਲੱਗੇ ਆ, ਦੱਸਾਂਗੇ।
ਹਾਂ ਇਹ ਕਿੰਨੇ ਦਿੱਤਾ ਹੈ ਉਦੋਂ ਦੱਸਦੇ ਆ।
ਠੀਕ ਆ। ਹਾਂ।
ਐਡਵਾਂਸ ਵਿੱਚ ਗਿਫਟ ਮਿਲ ਗਿਆ ਮੈਨੂੰ। ਹਾਂਜੀ।
ਇਹ ਹੁੰਦੀ ਤਾਂ ਜਦੋਂ ਪਾਣੀ ਪੀਤੇ।
ਪਾਣੀ ਪੀ ਕੇ ਇੰਨਾ ਵਹਿਮੀ ਆ ਨਾ ਇਹ।
ਕੀ ਕੀ ਹੋਣ ਡਿਆ ਫਤਿਹ?
ਪੀਣ ਹੁੰਦੀ।
ਮੇਰੀ ਗੱਲ ਸੁਣੋ,
ਕਾਹਦੇ ਨਾਲ?
ਪੀ ਪਾਣੀ ਪੀ।
ਬੜਾ ਵਹਿਮੀ ਰਹਿੰਦੀ ਏ। ਸਾਡੇ ਘਰ 'ਚ ਕੋਈ ਵਹਿਮ ਨਹੀਂ ਕਰਦਾ, ਸਿਰਫ ਇਹ। ਇਹਨੂੰ ਕੱਲ ਕਿਤੇ ਮਾੜੀ ਜੀ ਇਹਨੂੰ ਛਿੱਕ ਆ ਗਈ, ਕੀ ਹੋ ਗਿਆ, ਕੁਛ ਹੋਣ ਡਿਆ, ਕੰਨ 'ਚ ਪੀੜ ਹੋਣ ਡਿਆ ਪਈ।
ਪਾਣੀ ਨਹੀਂ ਪੀਣਾ ਵਾ।
ਤੇ ਮੈਂ ਚਣੇ ਬਣਾਏ ਸੀ ਤੇ ਮੁੜ ਕਹਿੰਦਾ ਮੰਮਾ ਚਣੇ ਨਾ ਬਣਾਇਆ ਕਰੋ। ਮੈਂ ਕਿਹਾ ਕਿਉਂ? ਮੈਨੂੰ ਮੰਮਾ ਕੰਨ 'ਚ ਪੀੜ ਹੁੰਦੀ ਚਣੇ ਖਾ ਕੇ। ਮਤਲਬ ਇਹਨੇ ਪਿਛਲੀ ਚੀਜ਼ ਜਿਹਨੂੰ ਕੁਛ ਹੋਇਆ ਨਾ, ਇਹਨੇ ਪਿਛਲੀ ਚੀਜ਼ ਨੋਟ ਕਰ ਲਈ ਵੀ ਮੈਂ ਕਿਹੜੀ ਖਾਧੀ ਤੇ ਉਹ ਤੋਂ ਮੈਨੂੰ ਆਹ ਪ੍ਰੋਬਲਮ ਹੋਈ ਆ। ਆ ਹੁਣ ਵੇਲਾ ਪਾਣੀ ਪੀਤਾ, ਪਾਣੀ ਪੀਤਾ, ਮੈਨੂੰ ਪਾਣੀ ਪੀਣਾ ਢਿੱਡ 'ਚ ਪੀੜ ਹੋਣ ਡਿਆ ਪਈ।
ਹੂੰ ਹੂੰ ਤੇ ਸੁੱਖ ਤੂੰ ਚੰਗੀ ਟੌਰ ਮਾਰੀ ਓ।
ਸੋਹਣੀ ਲੱਗਣੀ
ਤੁਹਾਡਾ ਫੋਨ ਵੀ ਵੇਖ ਲਓ।
ਹੂੰ
ਕਿੱਥੇ ਆ? ਬਸ ਲਿਪਸਟਿਕ ਤੇ ਬਿੰਦੀ ਲਾਈ, ਹੋਰ ਤਾਂ ਕੁਛ ਵੀ ਨਹੀਂ ਕੀਤਾ।
ਮੈਨੂੰ ਵੀ ਵੇਖ ਲਓ, ਉਹਦੇ ਨਾਲ ਵੀ ਨਹੀਂ ਹੋਈ ਇੱਥੇ।
ਹੈਂ? ਕੀ?
ਇੱਥੇ ਵੀ ਨਹੀਂ ਹੋਈ, ਇੱਥੇ ਵੀ।
ਇੱਥੇ ਨਹੀਂ ਫਿਰ। ਚਲੋ ਫਿਰ ਚੱਲੀਏ।
ਅੱਛਾ, ਤੇ ਫਤਿਹ ਆ ਕੱਪੜੇ ਕਿੰਨੇ ਲੈ ਕੇ ਦਿੱਤੇ ਆ? ਕੱਲ ਹੀ ਨਵੇਂ ਲਿਆਂਦੇ ਯਾਰ।
ਉਹ ਦੱਸਤਾ ਮੈਂ ਪਹਿਲਾਂ ਵਲੋਗ ਬਣਾਇਆ ਫਤਿਹ ਨੇ ਥੋੜਾ ਜਿਹਾ।
ਅੱਛਾ ਯਾਰ, ਫਤਿਹ ਦੀ ਟੌਰ
ਹਾਂ,
ਉਹ ਵੇਖੋ ਬਾਬਾ ਦੀਪ ਸਿੰਘ ਦੀ।
ਵੇਖੋ।
ਬਾਬਾ ਦੀਪ,
ਉਹਨਾਂ ਨੇ ਦਿੱਤੇ?
ਹਾਂ।
ਠੀਕ ਆ।
ਬਾਬਾ ਦੀਪ ਸਿੰਘ ਜੀ ਸਾਰਾ ਕੁਝ ਦਿੰਦੇ ਹਨਾ।
ਉਹ ਬਾਬਾ ਕੀ ਆ?
ਹੈਂ? ਉਹ ਕਿਹੜਾ ਬਾਬਾ? ਚਲੋ ਬਾਅਦ 'ਚ ਦੱਸ ਦੇ ਕਿਹੜੇ ਬਾਬੇ। ਚਲੋ ਚੱਲੀਏ।
ਹਾਂ।
ਉਹ ਬਾਬਾ।
ਅਮ, ਕਿਹੜਾ ਬਾਬਾ?
ਤੇ ਤੁਸੀਂ ਸਕੂਲ ਤੇ ਲੇਟ ਹੋ ਜਾਣਾ, ਉੱਥੇ ਜਾਣ ਵਾਲਾ ਵਾ।
ਹਾਂ, ਤੇ ਅੱਜ ਜਿਹੜਾ ਸਰਪ੍ਰਾਈਜ਼ ਲੈਣ ਚੱਲੇ ਆ ਆਪਾਂ ਅਹ, ਤੁਹਾਡੇ ਲਈ, ਉਹ ਕੰਮ ਲਈ ਸਾਡੀ ਉਨੀ, ਚਲੋ ਆਪਾਂ ਮੈਂ ਕਹਿਣਾ ਵਾ ਵੀ ਸਾਡੀ ਔਕਾਤ ਨਹੀਂ ਹੈਗੀ, ਪਰ ਸਾਨੂੰ ਬਾਬਾ ਦੀਪ ਸਿੰਘ ਨੇ,
ਗੱਡੀ ਯਾਰ ਉੱਥੇ ਜਾ ਕੇ ਸਰਪ੍ਰਾਈਜ਼ ਦਿਖਾਊਗਾ।
ਗੁਰੂ ਮਹਾਰਾਜ ਨੇ ਇੰਨੇ ਜੋਗਾ ਕੀਤਾ।
ਸਾਰਿਆਂ ਨੂੰ ਉੱਥੇ ਜਾ ਕੇ ਸਰਪ੍ਰਾਈਜ਼ ਦਿਖਾਊਂਗਾ। ਬਾਕੀ ਤੁਹਾਡੀ ਮਿਹਨਤ ਨਾਲ ਸਾਨੂੰ
ਹਾਂ,
ਆਹ ਤਾਂ ਪੁੱਟ
ਮਿਲਦਾ।
ਬਾਕੀ ਸਾਡੀ ਮਿਹਨਤ ਆ ਤੇ
ਸਾਡੀ ਨਹੀਂ, ਉਹਦੇ ਵਿੱਚ ਇਕੱਲੇ ਤੁਹਾਡੀ ਆ।
ਆਈ ਦਾ ਟੁੱਟ ਗਿਆ ਵਾ।
ਹਾਂ
ਉਹਦੇ ਚ ਇਕੱਲੀ ਤੁਹਾਡੀ ਆ, ਉਹਦੇ ਵਿੱਚ ਮੇਰੀ ਕੋਈ ਇਨਵੋਲਵਮੈਂਟ ਨਹੀਂ ਹੈਗੀ।
ਕਿੱਥੇ ਲੱਗਾ ਸੀ?
ਹਾਂ, ਤੇ ਜਿਨ੍ਹਾਂ ਨੇ ਇਹ ਚੀਜ਼ ਮੈਨੂੰ ਗਿਫਟ ਕਰਨੀ ਆ, ਉਹਨਾਂ ਦਾ ਵੀ ਬਹੁਤ ਬਹੁਤ thank you.
ਉਹ ਚ ਇਕੱਲੀ ਤੁਹਾਡੀ ਮਿਹਨਤ। Thank you, ਖਾਸ ਕਰਕੇ ਰਮਨ ਕਲੇਰ ਦਾ।
ਰਮਨ ਕਲੇਰ, ਲਾਟ ਭਲਵਾਨ, ਲਾਟ ਭਲਵਾਨ ਆਸਟ੍ਰੇਲੀਆ, ਜੱਗਾ ਭਲਵਾਨ ਕੈਨੇਡਾ, ਅਹ ਵੀਰ ਰਮਨ ਕਲੇਰ, ਸੂਰਜ ਠਾਕਰ, ਚੰਨ ਵੀਰ ਜਰਮਨੀ ਤੋਂ, ਡਾਕਟਰ ਸ਼ਿੰਦਪਾਲ, ਇਹ ਸੌਰੀ ਡਾਕਟਰ ਸਨੀ ਤੇ ਸ਼ਿੰਦਪਾਲ, ਨਾਲ ਗੋਪੀ ਵੀ, ਤੇ ਨਾਲ ਸਾਡਾ ਦਲਜਿੰਦਰ ਘੁੰਮਣ ਯੂਕੇ, ਕਰਨਵੀਰ, ਕਰਨ ਵਿਰਕ ਯੂਕੇ, ਤੇ ਸਾਰੇ ਭਰਾਵਾਂ ਦਾ ਬੜਾ ਸੰਯੋਗ।
ਹਾਂ, ਜੱਗੀ ਭਲਵਾਨ ਭਾਜੀ ਠੀਕ ਹੈ। ਹੂੰ, ਪਤਾ ਕੀ ਆ ਰਮਨ ਹੈ ਡਾਕਟਰ ਸਨੀ। ਹਾਂ ਹਾਂ
ਉਹਨਾਂ ਵੀਰਾਂ ਨੇ ਇੱਕ ਮੈਨੂੰ ਵੱਡੀ ਜੀ ਚੀਜ਼ ਗਿਫਟ ਕੀਤੀ ਆ, ਤੇ ਅੱਜ ਆਪਾਂ ਬਿਲਿੰਗ ਕਰਵਾ ਕੇ ਉੱਥੇ ਛੱਡ ਗਏ ਸੀ, ਤੇ ਅੱਜ ਆਪਾਂ ਉਹ ਬਾਏ ਕਰਨੀ ਆ, ਲੈਣੀ ਆ, ਚੱਕਣੀ ਆ ਉੱਥੋਂ, ਤੇ ਫੇਰ ਚਲੋ ਅੱਗੇ ਦਾ ਕੀ ਪ੍ਰੋਸੀਜਰ ਹੋਊਗਾ ਤੁਹਾਨੂੰ ਦੱਸਾਂਗੇ ਵੀਡੀਓ ਦੇ ਰਾਹੀਂ।
ਹਾਂ ਹਮ।
ਸਾਰੀ ਵੇਖਿਓ ਵੀਡੀਓ। ਤੇ ਆਪਾਂ ਜਿਹੜੀ ਚੀਜ਼ ਲੈਣ ਆਏ ਸੀ ਉਹ ਸੀਗੀ ਥੋੜੀ ਲੇਟ ਆ, ਤੇ ਸਾਨੂੰ ਕਰਨੀ ਪਈ ਵੇਟਿੰਗ। ਬੈਠੇ ਆ ਆਪਾਂ, ਫਤਿਹ ਉੱਧਰ ਵਿਆਹ ਕਾਰਟੂਨ ਵੇਖਣ।
ਹੂੰ
ਤਕਰੀਬਨ ਮੇਰੇ ਹਿਸਾਬ ਨਾਲ ਡੇਢ ਘੰਟਾ ਵੇਟਿੰਗ ਕਰਨੀ ਪਈ ਆ।
ਹੂੰ
ਚਲੋ ਕੋਈ ਨਹੀਂ, ਕਹਿੰਦੇ ਨੇ ਨਾ ਸਬਰ ਦਾ ਫਲ ਮਿੱਠਾ ਹੁੰਦਾ ਵਾ।
ਗੇ ਵਾਲੇ ਸਬਰ ਦਾ ਫਲ ਮਿੱਠਾ ਗਲ ਕੇ ਡਿੱਗ ਵੀ ਜਾਂਦਾ ਹੁੰਦਾ।
ਨਹੀਂ ਨਹੀਂ ਡਿੱਗਦਾ ਫਲ, ਕੋਈ ਨਹੀਂ, ਮਿੱਠਾ ਹੀ ਆ ਸਬਰ ਦਾ ਫਲ। ਬਾਕੀ ਉੱਧਰ ਤਾਂ ਨਹੀਂ ਆਪਾਂ ਤੁਹਾਨੂੰ ਵੀਡੀਓ ਮਾਰ ਕੇ ਦੱਸ ਸਕਦੇ ਕੈਮਰਾ ਕਰਕੇ, ਇਹਦੇ ਉੱਤੇ ਹੀ ਵਿਖਾ ਸਕਦੇ ਹਾਂ।
ਸਿਰਫ ਇੱਧਰ ਫਤਿਹ ਹੀ ਵਿਖਾ ਸਕਦੇ।
ਸਾਡਾ ਚੱਲਣ ਡਿਆ ਵੇਟਿੰਗ ਪੀਰੀਅਡ, ਥੋੜੇ ਟਾਈਮ ਤੱਕ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕੀ ਲੈਣ ਲੱਗੇ ਆ, ਕੀ ਸਰਪ੍ਰਾਈਜ਼ ਆ। ਠੀਕ ਆ, ਬਾਕੀ ਆਪਾਂ ਕਾਫੀ ਕਾਫੀ ਪੀ ਲਈ ਆ ਇੱਧਰ ਉਹ ਪਏ।
ਹੂੰ।
ਠੀਕ ਆ,
ਹਾਂਜੀ ਸਾਰਿਆਂ ਨੂੰ ਉਹ ਫੁੱਲ
ਹੁਣ ਤੇ ਮੇਰੇ ਹਿਸਾਬ ਨਾਲ ਤਿੰਨ ਘੰਟੇ ਹੋ ਗਏ ਆ ਨਾ,
ਬੋਰ ਹੋ ਗਏ ਬੈਠੇ।
ਥੱਕ ਗਏ ਆ ਨਾ। ਵੇਖੋ ਬਾਕੀ ਕਿੰਨੀ ਵੇਟਿੰਗ ਹੋਰ।
ਇਹਨਾਂ ਨੇ ਦੱਸਿਆ ਨਹੀਂ ਪਹਿਲਾਂ ਫੋਨ ਕਰਕੇ ਕਿ ਇੰਨਾ ਟਾਈਮ ਲੱਗਣਾ ਸਾਨੂੰ, ਟਾਈਮ ਦੇ ਦਿੱਤਾ ਸਾਢੇ ਨੌ।
ਹੂੰ, ਫਤਿਹ ਵੀ ਤੁਸੀਂ ਕੀ ਕਰਨ ਡੇ ਜੇ?
ਫੁੱਲ ਨਹੀਂ ਪੀ ਲਿਆ ਪਾਣੀ,
ਅੱਛਾ, ਨਹੀਂ ਕੀ ਨਹੀਂ ਕੀ
ਫੁੱਲ ਨੇ ਪਾਣੀ ਪੀ ਲਿਆ।
ਸਭ ਤੋਂ ਔਖੀ ਵੇਟ ਕਰਨੀ ਕਿਸੇ ਦੀ।
ਫੁੱਲ ਨਹੀਂ ਪਾਣੀ ਪੀਣੀ, ਸਭ ਨਾਲੋਂ ਔਖੀ ਵੇਟ ਕਰਨੀ ਹੈ ਨਾ। ਵੇਖੋ ਕਦੋਂ ਆਵਾਜ਼ ਪੈਂਦੀ ਆ।
ਹਾਂ, ਕੀ ਕਹਿੰਦੇ ਆ?
ਉਹ ਵੇਖ, ਉਹ ਵੇਖੋ ਸਾਰਿਆ, ਉਹ ਚ ਮੈਨੂੰ ਗੱਡੀ 'ਚ ਇੱਕ ਪਨੀਚਾ ਗੱਡੀ ਨਿਕਲ ਹੁੰਦੀ, ਉਹ 'ਚ ਉਹ ਵਾਲੀ 'ਚ ਵੇਖੋ।
ਹੂੰ,
ਇੱਕ ਕੀ ਕਹਿ ਕੇ ਗਿਆ ਭਲਾ?
ਕਹਿ ਗਿਆ ਜੋ ਕਹਿਣਾ ਹੈ।
ਵੇਖਿਓ ਵੇਖਿਓ।
ਉਹ ਵੀ ਫੁੱਲ।
ਦੇ ਦੋ।
ਬੋਰ ਹੋ ਕੇ ਬੈਠੇ ਤੇ ਇਹ ਸੋਚਿਆ।
ਚਲੋ ਆਜੋ, ਹੁਣ ਤੁਹਾਨੂੰ ਦੱਸੀਏ ਵੀ ਸਰਪ੍ਰਾਈਜ਼ ਕੀ ਸੀਗਾ।
ਫਤਿਹ ਅੱਜ ਸਰਪ੍ਰਾਈਜ਼
ਫਤਿਹ ਫਤਿਹ ਨੂੰ ਦੂਰ ਬਿਠਾ ਲਿਆ ਵਾ ਵੀ ਤੂੰ ਹੱਥ ਨਹੀਂ ਲਾਉਣਾ ਹਲੇ, ਹਲੇ ਕੱਪੜਾ ਕੁਪੜਾ ਵੱਜਣਾ ਵਾ। ਤੇ ਆਜੋ ਫਿਰ ਸੁੱਖ
ਆ ਜੀ ਸਾਡਾ ਸਰਪ੍ਰਾਈਜ਼।
ਆ ਲਈ ਆ ਗੱਡੀ ਸਰਪ੍ਰਾਈਜ਼ ਤੁਹਾਡੇ ਲਈ।
ਤੁਹਾਡੀ ਗੱਡੀ ਆ।
ਇਹ ਮੈਨੂੰ ਦਿੱਤੀ ਆ ਕਬੱਡੀ ਨੇ।
ਆ ਆਪਣੇ ਪਿੰਡ ਰੱਖਣੀ ਆ
ਦੋ ਹਜ਼ਾਰ ਸੱਤ ਤੋਂ ਅੱਠ ਤੋਂ ਮੈਂ ਮਿਹਨਤ ਕਰਨ ਡਿਆ, ਤਕਰੀਬਨ ਅੱਠ ਤੋਂ ਲਾ ਲਓ ਕਿ ਮੈਂ ਲਗਾਤਾਰ ਕਬੱਡੀ ਦੀ ਕਮੈਂਟਰੀ ਕਰਨ ਡਿਆ, ਤੇ ਮੇਰੇ ਭਰਾਵਾਂ ਨੇ ਕੀਤੀ ਆ ਮੈਨੂੰ ਸਨਮਾਨ। ਤੇ ਸਨਮਾਨ ਕਿੱਥੇ ਹੋਊਗੀ? ਦੋ ਅਕਤੂਬਰ ਨੂੰ ਛੋਟੇ ਘੁੰਮਣੀ। ਅੱਜ ਤਰੀਕ ਹੈਗੀ ਆ ਤੀਹ ਤੀਹ ਸਤੰਬਰ ਤੇ ਦੋ ਅਕਤੂਬਰ ਨੂੰ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ ਘੁੰਮਣਾ ਦੀ ਧਰਤੀ ਤੇ, ਛੋਟੇ ਘੁੰਮਣੀ ਹੁਣ ਸਨਮਾਨ।
ਆਪਾਂ, ਕਲਿੱਪ ਲਾਉਣੀ ਸਾਰਾ ਕੁਝ। ਸਾਡੀ ਹੈਲਪ ਕੀਤੀ ਲਵਾਉਣ ਵਿੱਚ।
ਹਾਂ,
ਆ ਕੰਮ ਕਰਦੇ ਪਏ ਵਿਚਾਰੇ।
ਉਹ ਵੀ ਲੱਗੇ ਆਪਣੇ ਕੰਮ।
ਇਹ ਭਾਜੀ ਨੇ ਸਾਡੀ ਹੈਲਪ ਕੀਤੀ
ਹਾਂ, ਇਹਨਾਂ ਸਾਨੂੰ ਗੱਡੀ ਬਾਈ ਕਰਾਈ ਆ ਏਜੰਸੀ ਤੋਂ।
ਹਾਂਜੀ।
ਹਾਂਜੀ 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 ਲੱਗੇ ਆਪਣਾ ਪੇਪਰ ਵਰਕ ਕਰਨ। ਤੇ ਆਹ ਆ ਗੱਡੀ, ਬਾਕੀ ਦਿਖਾਲਦਾ ਤੁਹਾਨੂੰ ਬਾਅਦ ਚ। ਹੁੰਡਈ ਦੀ ਵੈਨਿਊ ਤੇ ਦਿੱਤੀ ਮੈਨੂੰ ਕਬੱਡੀ ਨੇ। ਤੇ ਜਿਨ੍ਹਾਂ ਭਰਾਵਾਂ ਨੇ ਸਨਮਾਨ ਕਰਨਾ ਤੇ ਉਹਨਾਂ ਦਾ ਵੀ ਬਹੁਤ ਬਹੁਤ thank you. ਬਾਕੀ ਇਹ ਕਬੱਡੀ ਦੀ ਮਿਹਨਤ ਆ ਜਿਹਦੇ ਕਰਕੇ ਮੈਨੂੰ ਇੰਨੀ ਕੁ ਔਕਾਤ ਦਾ ਮਾਲਕ ਕੀਤਾ ਕਬੱਡੀ ਨੇ, ਨਹੀਂ ਤੇ ਇੰਨੇ ਜੋਗੇ ਨਹੀਂ। ਪਹਿਲਾਂ ਬੁਲਟ ਵੀ ਮਿਲਿਆ, ਉਹ ਵੀ ਕਬੱਡੀ ਦੇ ਸਿਰੋਂ ਹੀ। ਹੁਣ ਆਹ ਗੱਡੀ, ਇਹ ਵੀ ਕਬੱਡੀ ਦੇ ਸਿਰੋਂ ਹੀ। ਫਤਿਹਵੀਰ ਸਿੰਘ ਬਹਿ ਗਿਆ ਵਿੱਚ।
ਪਰ ਇੱਕ ਮਿੰਟ ਫਤਿਹ ਵੀਰ, ਮੰਮਾ ਦੀ ਸੀਟ ਕਿੱਥੇ ਆ? ਪਾਪਾ ਪਾਪਾ ਦੀ ਸੀਟ ਤੇ ਫਤਿਹ ਦੀ ਸੀਟ, ਫਤਿਹ ਦੀ ਸਾਰੀ ਸੀਟ ਵੱਡੀ ਪਿੱਛੇ।
ਆ ਕੀ ਉਹ ਪਿੱਛੇ? ਹਾਂ,
ਨਹੀਂ ਮੇਰਾ ਸੋਹਣਾ ਪੁੱਤ, ਤੇ ਗੱਡੀ ਚਲਾ ਕੇ ਕਿੰਨੇ ਖੜਨੀ ਘਰ
ਆਪਾਂ ਆਪਾਂ
ਹੈ? ਅੱਜ ਥੋੜੀ ਘਰ ਖੜਨੀ ਆ ਆਪਾਂ ਹੈ,
ਕਿਹੜੀ ਕਰਨੀ
ਅੱਜ ਆਪਾਂ ਬਸ ਇੱਥੋਂ ਹੀ ਲੈ ਕੇ ਜਾਣੀ ਆ। ਇੱਧਰ ਉਹ ਗੱਡੀ ਡਨ ਹੋ ਗਈ ਆ ਤੇ ਸਮਝਾਉਂਦੇ ਪਏ ਭਾਜੀ ਗੱਡੀ ਵਿੱਚ ਕੀ ਕੀ, ਮਤਲਬ ਕਿੱਦਾਂ ਸਾਰਾ ਕੁਝ। ਫਤਿਹ ਵੀਰ ਨੂੰ ਬੜਾ ਹੀ ਚਾਅ ਵਾ ਵੀ ਚੱਲੀਏ ਦਵਾ ਦਵ ਗੱਡੀ ਲੈ ਕੇ। ਗੁਰੂ ਰਾਮਦਾਸ ਜੀ ਨੇ, ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ, ਬਾਬਾ ਨਾਗੀਆਣਾ ਸਾਹਿਬ ਜਾਂਦੇ ਹੀ ਉਹਨਾਂ ਨੇ ਮਿਹਰ ਕੀਤੀ ਆ। ਹਨਾ ਫਤਿਹ ਵੀਰ? ਫਤਿਹ ਇੱਧਰ ਵੇਖੋ, ਫਤਿਹ ਕਿੱਦਾਂ ਮੌਸਮ ਸਮਝਾਉਂਦੇ ਪਏ।
ਅੱਛਾ।
ਫਤਿਹ ਵੀਰ ਸਿੱਧਾ, ਫਤਿਹ ਤੇ ਮੈਂ ਬਹਿ ਗਏ ਆ ਗੱਡੀ ਵਿੱਚ, ਹਜੇ ਵੈਸੇ ਹੀ ਬੈਠੇ ਆ, ਬਹੁਤ ਟਾਈਮ ਹੋ ਗਿਆ, ਹਜੇ ਤੱਕ ਬਿਲਿੰਗ ਨਹੀਂ ਹੋਈ, ਬਸ ਬਿਲਿੰਗ ਦਾ ਕੰਮ ਰਹਿ ਗਿਆ, ਫਿਰ ਆਪਾਂ ਜਾਣ।
ਆ? ਇੱਥੇ ਪਾਪਾ ਕਿੱਥੇ ਜਾਇਆ ਤੇ ਉਹ ਪਾਪਾ ਦੇ ਵਾਲਾ ਵਾ।
ਹਾਂ
ਇੱਥੇ ਪੱਖਾ ਚੱਲਣਾ।
ਹਾਂਜੀ, ਥੱਕ ਗਏ ਆ ਅੱਜ ਤੇ ਸਾਰਾ ਦਿਨ ਹੀ।
ਆ ਵਾਲਾ ਆ
ਚਲੋ ਕੋਈ ਗੱਲ ਨਹੀਂ, ਆ ਵੀ ਜਿਹੜਾ ਥੱਕਣਾ ਹੈ ਵੀ ਬੜਾ ਵਧੀਆ ਵਾਲਾ ਵਾ।
ਮੰਮੀ ਮੀਟ ਵਾਲਾ।
ਅੱਜ ਪਾਣੀ ਪੀਣ ਵਾਲਾ ਸੀ
ਇਹ ਚੁੱਕੀ ਇਹ ਚੁੱਕੀ ਕਿਹੜਾ ਕਰਨਾ
ਪੋਤੇ, ਪਾਣੀ ਪੀਣ ਵਾਲਾ ਨਹੀਂ ਹੈ ਸੋਹਣਿਆ, ਬੈਠ ਜਾਓ ਤੁਸੀਂ ਇੱਥੇ।
ਲਓ ਜੀ, ਹੁਣ ਲੈ ਲਈ ਹੈ ਗੱਡੀ, ਪੇਪਰ ਵਰਕ ਵਗੈਰਾ ਵਗੈਰਾ ਸਾਰਾ ਕੁਝ ਕਰ ਲਿਆ ਓਕੇ। ਪੇਪਰ ਬਣਾ ਕੇ ਤੇ ਰੱਖ ਲਿਆ ਵਿੱਚ, ਗੇਟ ਪਾਸ ਵੀ ਓਕੇ ਕਰਤਾ। ਉਹ ਪਾਉਣ ਲੱਗਿਆ ਕੱਪੜਾ ਜਿਹੜਾ ਉਦਘਾਟਨ ਜਿਹਾ ਕਰ ਦਿੰਦੇ ਆ। ਫਤਿਹ ਹੁਣ ਸਵੇਰ ਦਾ ਥੱਕ ਗਿਆ ਵਿਚਾਰਾ, ਰੋਣ ਡਿਆ ਇਹ ਵੀ ਆਪਣੇ ਘਰ ਚੱਲੀਏ। ਓਕੇ।
ਠੀਕ ਚਲੋ ਖੁਸ਼ ਹੋ ਨਾ?
ਠੀਕ ਹੈ, ਬਸ ਓਕੇ।
ਤੁਹਾਨੂੰ ਵੀ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਤੁਸੀਂ ਵੀ ਨਾਲ ਸਾਥ ਦਿੱਤਾ ਕਿ ਭਾਜੀ? ਹਾਂ। ਇੱਥੋਂ ਲਈ ਆਪਾਂ ਗੱਡੀ ਤੇ ਬਸ ਬਾਹਰ ਆਉਣ ਲੱਗੀ ਹੁਣ ਗੱਡੀ। ਬੜਾ ਵਧੀਆ ਮਾਲਕ ਨੇ ਕੀਤਾ, ਬਹੁਤ ਵਧੀਆ ਜਿਹੜਾ ਸਾਨੂੰ ਇੱਥੇ ਤੱਕ ਪਹੁੰਚਾਇਆ। ਇਹ ਸਾਰੀ ਸਾਬੀ ਦੀ ਮਿਹਨਤ ਆ ਕਿ ਉਹਨੂੰ ਇੱਥੇ ਤੱਕ ਲੈ ਕੇ ਆਈ ਹੈ। ਇਹ ਕਮੈਂਟਰੀ ਦਾ ਗਿਫਟ ਹੈ ਉਹਨੂੰ ਕਬੱਡੀ ਚ ਮਿਲਿਆ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨਗੀਨਾ ਸਾਹਿਬ ਜੀ। ਆ ਗਈ ਵਾਹਿਗੁਰੂ ਦੀ ਕਿਰਪਾ ਨਾਲ ਗੱਡੀ ਬਾਹਰ। ਹੁਣ ਆਪਾਂ ਲੈ ਕੇ ਚੱਲੇ ਆ ਘਰ ਨੂੰ।
ਹੂੰ
ਚਲੋ ਜੀ ਵਾਹਿਗੁਰੂ। ਵੀਰ ਆਪਾਂ ਬਹਿ ਗਏ ਅੱਗੇ।
ਆਪਾਂ ਲੈਣੀ ਆ ਗੱਡੀ।
ਹਾਂਜੀ, ਇਹ ਆ ਫਤਿਹ, ਫਤਿਹ ਨੂੰ ਬਿੱਕੂ ਮਿਲ ਗਿਆ ਹਨਾ ਫਤਿਹ।
ਖਾਣਾ।
ਮੇਰੀ ਬੜੀ ਰੀਝ ਸੀ ਕਿ ਮੈਂ ਅੱਗੇ ਬਵਾਂ ਤੇ ਉਹ ਰੀਝ ਮੇਰੀ ਅੱਜ ਪੂਰੀ ਹੋਈ ਆ।
ਸਾਨੂੰ ਨਾ ਰਘਵੀਰ ਭਾਜੀ ਨੇ ਦਿੱਤਾ ਸੀਗਾ ਆਹ ਵਾਲਾ ਗਿਫਟ, ਚੁਪਹਿਰੇ ਤੇ ਗਏ ਸੀ ਤੇ ਬਾਬਾ ਦੀਪ ਸਿੰਘ ਜੀ ਨੇ ਹੀ ਇੰਨੇ ਜੋਗਾ ਕੀਤਾ ਤੇ ਵੀਰ ਦਾ ਵੀਰ ਨੇ ਐਡਵਾਂਸ ਚ ਤਿੰਨ ਚਾਰ ਦਿਨ ਪਹਿਲਾਂ ਹੀ ਲੈਣ ਤਾ ਵੀ ਗੱਡੀ ਆ ਜਾਣੀ ਆ।
ਐਡਵਾਂਸ ਚ ਗਿਫਟ ਬਾਬਾ ਦੀਪ ਸਿੰਘ ਜੀ। ਵੇਖ ਲਓ ਵੀਰ ਨੇ ਸਾਨੂੰ ਐਡਵਾਂਸ ਚ ਗਿਫਟ ਦੇਤਾ ਵੀ ਜਿੱਦਣ ਲਿਆਉਣੀ ਆ ਤੇ ਉਦਣ ਲਾ ਕੇ ਲਿਆਇਓ।
ਹਨਾ ਫਤਿਹ, ਹਨਾ ਫਤਿਹ? ਤੇ ਵੀਰ ਦਾ ਵੀ ਬਹੁਤ ਬਹੁਤ thank you. ਬਾਪੀ ਬਾਕੀ ਬਾਬਾ ਜੀ ਦਾ ਤੇ ਬਹੁਤ ਬਹੁਤ thank you ਹੈਗਾ ਹੀ ਆ ਹਨਾ। ਇੱਥੇ ਟੰਗ ਦੇਣਾ, ਟੰਗਿਆ ਗਿਆ
ਮੇਰੇ ਨੂੰ ਤੁਸੀਂ ਟੰਗਿਆ।
ਤੂੰ ਫੜਾ। ਹੂੰ ਇਹਦਾ ਕਿੱਦਾਂ ਟੰਗੀ ਦਾ?
ਚਲ ਵਾਹਿਗੁਰੂ। ਹਾਂਜੀ, ਧੰਨ ਬਾਬਾ ਦੀਪ ਸਿੰਘ ਜੀ। ਅੱਛਾ
ਜ਼ਿਆਦਾ ਹੋ ਗਿਆ ਨਾ ਡਾਊਨ।
ਚਲੋ।
ਠੀਕ ਆ।
ਹਾਂਜੀ, ਚਲੋ। ਧੰਨ ਗੁਰੂ ਰਾਮਦਾਸ।
ਠੀਕ ਆ, ਚਲੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਆ ਫਤਿਹ।
ਚਲੋ ਜੀ, ਵਾਹਿਗੁਰੂ।
ਚਲੋ ਜੀ।
ਸਾਡਾ ਵੀਰ ਮਨਜੀਤ ਸਿੰਘ ਬੁਲਟ, ਬੁਲਟ ਬਹੁਤ ਸੋਹਣਾ ਭਾਮੜੀ ਪਿੰਡ ਹੈ ਔਰ ਇਹ ਨੌਜਵਾਨ ਜੱਗਾ ਸਾਡਾ ਵੀਰ ਨਾਲ ਪੁੱਜਿਆ ਹੈ। ਲਾੜ ਜੌਲ ਡੇਰੀਵਾਲ, ਰਮਨ ਕਲੇਰ, ਜੱਗਾ ਭਲਵਾਨ, ਮਣੀ ਬਰਾੜ ਗੋਗੋਆਣੀ, ਸੂਰਜ ਠਾਕਰ ਯੂ ਐਸ ਏ, ਚੰਨ ਜਰਮਨੀ, ਡਾਕਟਰ ਸਨੀ ਜੀ ਕਾਜਮਪੁਰ ਵਾਲੇ, ਸ਼ਿੰਦਰਪਾਲ ਜੀ ਕਾਜਮਪੁਰ, ਬੱਬਾ ਗੁੰਨੋਪੁਰ ਯੂਕੇ ਯੂ ਐਸ ਏ ਤੇ ਕਰਨ ਵਿਰਕ ਹੋਣਾ ਵੱਲੋਂ ਇਹ ਮਾਨ ਸਨਮਾਨ। ਸ਼ੇਰ ਰਿਆੜ, ਪੰਮਾ ਰਿਆੜ ਤੇ ਬਾਬਾ ਭਾਮੜੀ ਸਾਰੇ ਵੀਰ ਪੁੱਜੇ ਨੇ। ਬਾਬਾ ਜੀ ਨੇ ਕਰ ਕਮਲਾਂ ਦੇ ਨਾਲ ਚਾਬੀਆਂ ਫੜਾਈਆਂ ਨੇ। ਇਹ ਬਹੁਤ ਵਧੀਆ ਬੁਲਾਰਾ ਇਸ ਜ਼ਿਲ੍ਹੇ ਦਾ, ਆਉਣ ਵਾਲੇ ਸਮੇਂ ਦਾ ਬਾਬਾ ਜੀ ਇਹ ਭਵਿੱਖ ਹੈ। ਬਹੁਤ ਵੱਡੀਆਂ ਆਸਾਂ ਨੇ ਇਸ ਨੌਜਵਾਨ ਤੋਂ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਨਜੀਤ ਬੁਲਟ ਦੇ ਲਈ ਲਾ ਦਈਏ। ਇਹ ਨੌਜਵਾਨ ਦਾ ਅੱਜ ਗੱਡੀ ਦੇ ਨਾਲ ਮਾਨ ਸਨਮਾਨ ਹੋਇਆ।
ਗੱਡੀ ਜਿੱਥੋਂ ਜਿੱਥੋਂ ਲੰਘੂ ਜ਼ੋਰਦਾਰ ਤਾੜੀਆਂ ਮਾਰਿਓ ਇੱਕ ਵਾਰੀ। ਇਹ ਬਹੁਤ ਮਿਹਨਤ ਦੇ ਬਾਅਦ ਸਾਡੇ ਮਨਜੀਤ ਭਰਾ ਦੇ ਹਿੱਸੇ ਸੱਚੇ ਪਾਤਸ਼ਾਹ ਨੇ ਇਹ ਲਿਖਿਆ ਹੈ, ਕਿਉਂਕਿ ਮਾਤੜ ਘਰਾਂ ਚੋਂ ਉੱਠ ਕੇ ਤੇ ਇੱਥੋਂ ਤੱਕ ਪਹੁੰਚਣਾ ਇਹ ਹਾਰੀ ਸਾਰੀ ਦਾ ਕੰਮ ਨਹੀਂ। ਇਹ ਸਾਡੇ ਮਨਜੀਤ ਬੁਲਟ ਰਿਆੜ ਵੱਡੇ ਭਰਾ ਦੇ ਹਿੱਸੇ ਆਇਆ ਹੈ। ਕਬੱਡੀ ਜਗਤ ਦੇ ਬੁਲਾਰਿਆਂ ਦੀ ਦੁਨੀਆ ਵਿੱਚ ਵੱਡਾ ਨਾਮ ਸਾਡੇ ਮਨਜੀਤ ਰਿਆੜ ਦਾ। ਇਹ ਗੱਡੀ ਜਿੱਥੋਂ ਜਿੱਥੋਂ ਲੰਘ ਰਹੀ ਬਈ ਤਾੜੀ ਮਾਰਿਓ। ਬਹੁਤ ਮਿਹਨਤ ਦੇ ਨਾਲ ਸਾਡੇ ਭਰਾ ਦੇ ਹਿੱਸੇ ਮਾਣ ਆਇਆ। ਲਾੜ ਭਲਵਾਨ ਸਾਡਾ, ਰਮਨ ਕਲੇਰ ਇੰਗਲੈਂਡ ਵੱਡਾ ਵੀਰ ਸਾਡਾ, ਤੇ ਨਾਲ ਜੱਗਾ ਭਲਵਾਨ ਕੈਨੇਡਾ, ਨਾਲ ਚੰਨ ਜਰਮਨ ਹੋਣੀ, ਸੂਰਜ ਠਾਕੁਰ ਹੋਣੀ, ਉਹਨਾਂ ਭਰਾਵਾਂ ਦੇ ਵੱਲੋਂ ਇਹ ਮਾਨ ਸਨਮਾਨ ਦਿੱਤਾ ਗਿਆ ਹੈ। ਉਧਰ।